ਲੁਧਿਆਣਾ 'ਚ ਆਪ ਸਾਂਸਦ ਸੰਜੀਵ ਅਰੋੜਾ ਦੇ ਟਿਕਾਣਿਆਂ ਤੇ ਈਡੀ ਦੀ ਰੇਡ। ਅਰੋੜਾ ਤੇ ਧੋਖਾਧੜੀ ਦੇ ਨਾਲ ਕਰੋੜਾਂ ਰੁਪਏ ਦੀ ਜ਼ਮੀਨ ਹੜੱਪਣ ਦੇ ਇਲਜ਼ਾਮ। ਪੰਜਾਬ ਭਰ ਦੇ ਸਤਾਰਾਂ ਥਾਵਾਂ ਤੇ ਚੱਲ ਰਹੀ ਹੈ ਛਾਪੇਮਾਰੀ। ਈਡੀ ਦੀ ਰੇਡ ਨੂੰ ਲੈ ਕੇ ਕੇਜਰੀਵਾਲ ਦਾ ਕੇਂਦਰ ਸਰਕਾਰ ਤੇ ਨਿਸ਼ਾਨਾ। ਬੋਲੇ, ਈਡੀ ਦੀ ਰੇਡ ਸਿਰਫ ਬਦਲੇ ਦੀ ਕਾਰਵਾਈ, ਇੱਕ ਪਾਰਟੀ ਨੂੰ ਖਤਮ ਕਰਨ ਦੇ ਲਈ ਪੂਰੀ ਤਾਕਤ ਲਗਾ ਰਹੇ ਨੇ ਪ੍ਰਧਾਨ ਮੰਤਰੀ ਮੋਦੀ। ਈਡੀ ਦੀ ਰੇਡ ਨੂੰ ਲੈ ਕੇ ਬੋਲੇ ਮਨੀਸ਼ ਸਿਸੋਦੀਆ, ਮੋਦੀ ਜੀ ਨੇ ਮੁੜ ਆਪਣੇ ਤੋਤਾ ਮੈਨਾ ਖੁੱਲੇ ਛੱਡੇ, ਫਰਜ਼ੀ ਕੇਸ ਬਣਾਉਣ ਦੇ ਵਿੱਚ ਲੱਗੀਆਂ ਨੇ ਏਜੰਸੀਆਂ। ਲੁਧਿਆਣਾ 'ਚ ਆਪ ਸਾਂਸਦ ਸੰਜੀਵ ਅਰੋੜਾ ਦੇ ਟਿਕਾਣਿਆਂ ਤੇ ਈਡੀ ਦੀ ਰੇਡ ਦੇ ਖਿਲਾਫ ਆਪ ਵਰਕਰਾਂ ਦਾ ਧਰਨਾ, ਕੇਂਦਰ ਸਰਕਾਰ ਤੇ ਲਗਾਏ ਡਰਾਉਣ ਧਮਕਾਉਣ ਦੇ ਇਲਜ਼ਾਮ। ਮੋਗਾ ਪੁਲਿਸ ਵੱਲੋਂ ਹਥਿਆਰ ਤਸਕਰੀ ਗਰੋਹ ਦਾ ਪਰਦਾਫਾਸ਼, ਨਾਜਾਇਜ਼ ਅਸਲੇ ਸਣੇ ਸੱਤ ਮੁਲਜ਼ਮ ਗ੍ਰਿਫਤਾਰ। ਵਿਦੇਸ਼ ਤੋਂ ਗੈਂਗ ਨੂੰ ਆਪਰੇਟ ਕਰ ਰਿਹਾ ਸੀ ਜੱਗਾ ਧੂਰਕੋਟ। ਪਟਿਆਲਾ ਦੀ ਰਾਜੀਵ ਗਾਂਧੀ ਲਾ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀਆਂ ਦੀ ਭੁੱਖ ਹੜਤਾਲ ਲਗਾਤਾਰ ਦੂਜੇ ਦਿਨ ਜਾਰੀ। ਯੂਨੀਵਰਸਿਟੀ ਪ੍ਰਸ਼ਾਸਨ ਤੇ ਮੰਗਾਂ ਨਾ ਮੰਨਣ ਦੇ ਲਾਏ ਇਲਜ਼ਾਮ। ਬਠਿੰਡਾ ਦੀ ਮਹਾਰਾਜਾ ਰਣਜੀਤ ਸਿੰਘ ਯੂਨੀਵਰਸਿਟੀ ਦੇ ਵਿੱਚ ਵਿਦਿਆਰਥਣ ਨੇ ਕੀਤੀ ਖੁਦਕੁਸ਼ੀ, ਹੋਸਟਲ ਦੇ ਕਮਰੇ ਦੇ ਵਿੱਚ ਫਾਹਾ ਲੈ ਕੇ ਦਿੱਤੀ ਜਾਨ। ਬੀਐਸਸੀ ਫਸਟ ਈਅਰ ਦੀ ਸਟੂਡੈਂਟ ਸੀ ਰਮਨੀਤ ਕੌਰ। ਅੰਮ੍ਰਿਤਸਰ 'ਚ ਆਪ ਵਿਧਾਇਕ ਜਸਵਿੰਦਰ ਸਿੰਘ ਨੇ ਏਅਰਪੋਰਟ ਬਾਹਰ ਲਗਾਇਆ ਧਰਨਾ। ਜ਼ਮੀਨੀ ਵਿਵਾਦ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਕੀਤਾ ਪ੍ਰਦਰਸ਼ਨ। ਵਿਧਾਇਕ ਦਾ ਇਲਜ਼ਾਮ, ਅਸਲੀ ਮਾਲਕ ਤੋਂ ਖੋਹੀ ਜਾ ਰਹੀ ਹੈ ਜ਼ਮੀਨ। ਕਪੂਰਥਲਾ 'ਚ ਮੋਬਾਈਲ ਸ਼ੋਰੂਮ ਤੇ ਫਾਇਰਿੰਗ, ਦੋ ਅਣਪਛਾਤਿਆਂ ਨੇ ਚਲਾਈਆਂ ਅੱਠ ਤੋਂ ਦਸ ਰਾਉਂਡ ਗੋਲੀਆਂ, ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਫਿਰੋਜ਼ਪੁਰ 'ਚ ਨੌਜਵਾਨ ਨੇ ਖੁਦ ਨੂੰ ਲਗਾਈ ਅੱਗ, ਮੌਕੇ ਤੇ ਮੌਜੂਦ ਲੋਕਾਂ ਨੇ ਸ਼ਖਸ ਨੂੰ ਕਿਸੇ ਤਰ੍ਹਾਂ ਬਚਾਇਆ। ਨਾਜ਼ੁਕ ਹਾਲਤ ਦੇ ਚੱਲਦੇ ਅੰਮ੍ਰਿਤਸਰ ਕੀਤਾ ਰੈਫਰ। ਫਿਲਹਾਲ ਖੁਦਕੁਸ਼ੀ ਦੀ ਕੋਸ਼ਿਸ਼ ਕਰਨ ਦਾ ਕਾਰਨ ਨਹੀਂ ਹੋਇਆ ਸਪਸ਼ਟ। ਗੜ੍ਹਸ਼ੰਕਰ 'ਚ ਸਾਬਕਾ ਵਿਧਾਇਕ ਸੁਰਿੰਦਰ ਸਿੰਘ ਭੁੱਲੇਵਾਲ ਨੇ ਝੋਨੇ ਦੇ ਖਰੀਦ ਪ੍ਰਬੰਧਾਂ ਦਾ ਲਿਆ ਜਾਇਜ਼ਾ। ਦਾਣਾ ਮੰਡੀ ਦੇ ਵਿੱਚ ਪਹੁੰਚ ਕੇ ਕਿਸਾਨਾਂ ਦੀਆਂ ਜਾਣੀਆਂ ਸਮੱਸਿਆਵਾਂ। ਅੰਮ੍ਰਿਤਸਰ ਪੁਲਿਸ ਨੇ ਬਾਈਕ ਸਮੇਤ ਚੋਰ ਕੀਤਾ ਗ੍ਰਿਫਤਾਰ। ਮੁਲਜ਼ਮ ਨੇ ਆਪਣੇ ਹੀ ਜੀਜੇ ਦਾ ਮੋਟਰਸਾਈਕਲ ਤੇ ਮੋਬਾਈਲ ਕੀਤਾ ਸੀ ਚੋਰੀ, ਇੱਕ ਮੁਲਜ਼ਮ ਦੀ ਭਾਲ ਜਾਰੀ। ਲੁਧਿਆਣਾ ਦੇ ਗਿੱਲ ਰੋਡ ਤੇ ਤੇਜ਼ ਰਫ਼ਤਾਰ ਕਾਰ ਨੇ ਸਾਈਕਲ ਸਵਾਰ ਨੂੰ ਦਰੜਿਆ, ਸ਼ਖਸ ਦੀ ਮੌਕੇ ਤੇ ਹੋਈ ਮੌਤ। ਫਰਾਰ ਕਾਰ ਡਰਾਈਵਰ ਦੀ ਭਾਲ ਦੇ ਵਿੱਚ ਜੁਟੀ ਪੁਲਿਸ। ਅਬੋਹਰ 'ਚ ਪਤਨੀ ਤੇ ਲੱਗੇ ਪਤੀ ਨੂੰ ਬੰਧਕ ਬਣਾਉਣ ਦੇ ਇਲਜ਼ਾਮ, ਪੱਚੀ ਘੰਟੇ ਕਮਰੇ ਦੇ ਵਿੱਚ ਭੁੱਖਾ ਪਿਆਸਾ ਰੱਖਣ ਦੇ ਵੀ ਇਲਜ਼ਾਮ। ਕਿਸੇ ਤਰ੍ਹਾਂ ਪੁਲਿਸ ਨੇ ਸ਼ਖਸ ਨੂੰ ਰੈਸਕਿਊ ਕਰਕੇ ਹਸਪਤਾਲ ਦੇ ਵਿੱਚ ਕਰਵਾਇਆ ਦਾਖਲ। ਪਠਾਨਕੋਟ ਦੇ ਸਿਵਲ ਹਸਪਤਾਲ ਦਾ ਨਰਸਿੰਗ ਸਟਾਫ ਹੜਤਾਲ ਤੇ, ਸਕੈਨਿੰਗ ਵਿਭਾਗ ਦੇ ਡਾਕਟਰ ਦੇ ਵੱਲੋਂ ਨਰਸ ਦੇ ਨਾਲ ਬਦਸਲੂਕੀ ਦੇ ਇਲਜ਼ਾਮ, ਦੋ ਦਿਨਾਂ ਦਾ ਦਿੱਤਾ ਅਲਟੀਮੇਟਮ। ਅੰਮ੍ਰਿਤਸਰ ਤੇ ਰਾਜਾ ਸਾਂਸੀ ਦੇ ਵਿੱਚ ਲੋਕਾਂ ਨੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਦਿੱਤਾ ਮੰਗ ਪੱਤਰ, ਕਿਹਾ ਜਿਨ੍ਹਾਂ ਉਮੀਦਵਾਰਾਂ ਤੇ ਮਾਮਲਾ ਦਰਜ ਉਹਨਾਂ ਦੇ ਪਰਚੇ ਕੀਤੇ ਜਾਣ ਰੱਦ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਰਾਂਗੇ ਪ੍ਰਦਰਸ਼ਨ। ਗੁਰਦਾਸਪੁਰ 'ਚ ਸਰਪੰਚੀ ਦੇ ਕਾਗਜ਼ ਰੱਦ ਹੋਣ ਤੇ ਹੰਗਾਮਾ, ਕਾਦੀਆਂ ਦੇ ਆਈਟੀਆਈ ਦੇ ਵਿੱਚ ਮਾਝਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਨਾਅਰੇਬਾਜ਼ੀ। ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਸੱਕਾਵਾਲੀ ਦਾ ਨੌਜਵਾਨ ਕੈਨੇਡਾ ਤੋਂ ਆ ਕੇ ਲੜ ਰਿਹਾ ਸਰਪੰਚੀ ਦੀ ਚੋਣ, ਕਿਹਾ ਪਿਤਾ ਤੇ ਦਾਦੇ ਵਾਂਗ ਕਰਾਂਗਾ ਪਿੰਡ ਦੀ ਸੇਵਾ, ਨੌਜਵਾਨਾਂ ਨੂੰ ਰੁਜ਼ਗਾਰ ਮੁਹੱਈਆ ਕਰਵਾਉਣਾ ਹੈ ਮੁੱਖ ਟੀਚਾ।
ਮਾਨਸਾ 'ਚ ਵੈਟਰਨਰੀ ਡਾਕਟਰਾਂ ਨੇ ਓਪੀਡੀ ਬੰਦ ਕਰਕੇ ਦਿੱਤਾ ਬੰਦ ਕਰਕੇ ਕੀਤਾ ਧਰਨਾ ਪ੍ਰਦਰਸ਼ਨ। ਕਿਹਾ, ਹੇਠਲੇ ਗ੍ਰੇਡ ਦੇ ਕਰਮੀਆਂ ਨੂੰ ਮਿਲ ਰਹੀ ਸਾਡੇ ਤੋਂ ਵੱਧ ਤਨਖਾਹ, ਸਾਡੀ ਸੈਲਰੀ ਦੇ ਵਿੱਚ ਵੀ ਕੀਤਾ ਜਾਵੇ ਵਾਧਾ। ਮੰਗਾਂ ਨਾ ਮੰਨੀਆਂ ਤਾਂ ਪ੍ਰਦਰਸ਼ਨ ਤਿੱਖਾ ਕਰਨ ਨੂੰ ਹੋਵਾਂਗੇ ਮਜਬੂਰ। ਕੀਰਤਪੁਰ 'ਚ ਸਫਾਈ ਸੇਵਕਾਂ ਦੇ ਵੱਲੋਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ, ਪੱਕਾ ਕਰਨ ਦੀ ਕਰ ਰਹੇ ਨੇ ਮੰਗ। ਕਿਹਾ, ਤਨਖਾਹਾਂ ਦੇ ਵਿੱਚ ਕੀਤਾ ਜਾਵੇ ਵਾਧਾ। ਨੰਗਲ ਦੇ ਵਿੱਚ ਭਾਖੜਾ ਮੇਨ ਰੋਡ ਤੋਂ ਲੈ ਕੇ ਬਰਮਲਾ ਚੈੱਕ ਪੋਸਟ ਤੱਕ ਸੜਕ ਬਣਾਉਣ ਦਾ ਕੰਮ ਸ਼ੁਰੂ, ਅਠਤਾਲੀ ਲੱਖ ਰੁਪਏ ਦੀ ਲਾਗਤ ਨਾਲ ਕੀਤੀ ਜਾਵੇਗੀ ਤਿਆਰ। ਕਾਫੀ ਸਮੇਂ ਤੋਂ ਸੜਕ ਦੀ ਖਸਤਾ ਹਾਲਤ ਕਾਰਨ ਲੋਕ ਹੋ ਰਹੇ ਸੀ ਪਰੇਸ਼ਾਨ। ਪੀਏਯੂ ਲੁਧਿਆਣਾ ਦਾ ਨੈਨੋ ਯੂਰੀਆ ਦੀ ਸਿਫਾਰਿਸ਼ ਕਰਨ ਤੋਂ ਸਾਫ਼ ਇਨਕਾਰ, ਫੀਲਡ ਤਜਰਬੇ ਨਕਾਰਾਤਮਕ ਹੋਣ ਦਾ ਦਿੱਤਾ ਹਵਾਲਾ। ਤਿਉਹਾਰਾਂ ਦੇ ਮੌਸਮ ਦੇ ਵਿਚਾਲੇ ਸਬਜ਼ੀਆਂ ਦੇ ਵਧੇ ਰੇਟ, ਪੰਜਾਹ ਰੁਪਏ ਕਿਲੋ ਟਮਾਟਰ ਇੱਕ ਸੌ ਦਸ ਰੁਪਏ ਕਿਲੋ ਵਿਕ ਰਿਹਾ ਹੈ। ਹੋਰ ਸਬਜ਼ੀਆਂ ਵੀ ਹੋਈਆਂ ਮਹਿੰਗੀਆਂ। ਅਜਨਾਲਾ ਦੇ ਪਿੰਡ ਚੀਨਾ ਕਰਮ ਸਿੰਘ ਦੇ ਨੌਜਵਾਨ ਦੀ ਵੱਖਰੀ ਪਹਿਲ, ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਘੋੜਸਵਾਰਾਂ ਦੇ ਨਾਲ ਪਿੰਡਾਂ ਦੇ ਵਿੱਚ ਕੀਤੀ ਘੋੜਸਵਾਰੀ। ਨੌਜਵਾਨਾਂ ਨੂੰ ਵਿਦੇਸ਼ ਦੀ ਥਾਂ ਪੰਜਾਬ ਦੇ ਵਿੱਚ ਰਹਿ ਕੇ ਵਪਾਰ ਕਰਨ ਦੀ ਕੀਤੀ ਅਪੀਲ, ਨਸ਼ਿਆਂ ਤੋਂ ਦੂਰ ਰਹਿਣ ਦਾ ਵੀ ਦਿੱਤਾ ਸੰਦੇਸ਼। ਸਲਾਸਰ ਧਾਮ ਵਿਖੇ ਸਾਲਾਨਾ ਜੋੜ ਮੇਲੇ ਨੂੰ ਲੈ ਕੇ ਕੱਢੀ ਗਈ ਝੰਡਾ ਸ਼ੋਭਾ ਯਾਤਰਾ। ਤੇਰਾਂ ਅਕਤੂਬਰ ਨੂੰ ਹੋਵੇਗਾ ਵਿਸ਼ੇਸ਼ ਜਾਗਰਣ, ਚੌਦਾਂ ਅਕਤੂਬਰ ਨੂੰ ਸਾਲਾਸਰ ਧਾਮ ਤੇ ਚੜ੍ਹਾਏ ਜਾਣਗੇ ਝੰਡੇ।